ਬਰਨਾਲਾ ਦੀ 10ਵੀਂ ਜਮਾਤ ਦੀ ਵਿਦਿਆਰਥਣ ਹਾਂ ਤੇ ਮੇਰਾ ਛੋਟਾ ਭਰਾ ਗੁਰਵਿੰਦਰਪਾਲ ਸਿੰਘ 8ਵੀਂ ਜਮਾਤ ਦਾ ਵਿਦਿਆਰਥੀ ਹੈ। ਜਿਵੇਂ ਕਿ ਅੱਜ ਅਸੀਂ ਧੀਆਂ ਦੇ ਇਸ ਸਮਾਗਮ ਉੱਤੇ ਇਕੱਠੇ ਹੋਏ ਹਾਂ ਤੇ ਅੱਜ ਦੇ ਸਮੇਂ ਵਿੱਚ ਧੀਆਂ ਨੇ ਲਗਭਗ ਹਰ ਖੇਤਰ ਵਿੱਚ ਮੁੰਡਿਆਂ ਨਾਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਅਸੀਂ ਪੇਸ਼ ਕਰਨ ਜਾ ਰਹੇ ਹਾਂ ਕੁੜੀਆਂ ਦੀ ਸਿਫਤ ਜੁਗਨੀ ਦੀ ਤਰਜ਼ ਵਿੱਚ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਓ ਧੀਆਂ ਉੱਡਦੀਆਂ ਵਿੱਚ ਅਸਮਾਨਾਂ ਦੇ, ਧੀਆਂ ਉੱਡਦੀਆਂ ਨੇ, ਉਹ ਧੀਆਂ ਉੱਡਦੀਆਂ ਵਿੱਚ ਅਸਮਾਨਾਂ ਦੇ, ਗੱਲਾਂ ਹੁੰਦੀਆਂ ਵਿੱਚ, ਗੱਲਾਂ ਹੁੰਦੀਆਂ ਵਿੱਚ ਜਹਾਨਾਂ ਦੇ, ਕਈ ਗਾਵਣ ਵਿੱਚ, ਉਹ ਕਈ ਗਾਉਂਦੀਆਂ ਵਿੱਚ ਦੀਵਾਨਾਂ ਦੇ, ਕਈ ਗਾਉਂਦੀਆਂ ਵਿੱਚ ਦੀਵਾਨਾਂ ਦੇ, ਵਾਹ ਬੋਲਦੀਆਂ ਗੱਜ ਵੱਜ ਕੁੜੀਆਂ, ਕਈ ਡਾਕਟਰ ਤੇ ਕਈ, ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਕਈਆਂ ਨੇ ਡੀਸੀ, ਕਈਆਂ ਨੇ ਡੀਸੀ ਲੱਗ ਕੁੜੀਆਂ। ਹੋ ਕਈ ਫੌਜੀਆਂ ਵਿੱਚ ਵਿਦੇਸ਼ਾਂ ਦੇ, ਕਈ ਕਰਨ ਫੈਸਲੇ, ਕਈ ਕਰਨ ਫੈਸਲੇ ਕੇਸਾਂ ਦੇ, ਕਈ ਫਸਟ ਆਈਆਂ ਵਿੱਚ, ਉਹ ਕਈ ਫਸਟ ਆਈਆਂ ਵਿੱਚ ਰੇਸਾਂ ਦੇ, ਕਈ ਫਸਟ ਆਈਆਂ ਵਿੱਚ ਰੇਸਾਂ ਦੇ, ਕਈ ਜਾਵਣ ਵਿੱਚ ਕਲੱਬ ਕੁੜੀਆਂ, ਕਈ ਡਾਕਟਰ ਤੇ ਕਈ, ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਕਈਆਂ ਨੇ ਡੀਸੀ, ਕਈਆਂ ਨੇ ਡੀਸੀ ਲੱਗ ਕੁੜੀਆਂ। ਹੋ ਕਈ ਟੀਚਰ ਵਿੱਚ ਸਕੂਲਾਂ ਦੇ, ਕਈ ਟੀਚਰ ਵਿੱਚ ਸਕੂਲਾਂ ਦੇ, ਕਈ ਪੜ੍ਹਦੀਆਂ ਕਾਇਦੇ, ਕਈ ਪੜ੍ਹਦੀਆਂ ਕਾਇਦੇ ਰੂਲਾਂ ਦੇ, ਇਹ ਪੱਕੀਆਂ ਵਿੱਚ ਅਸੂਲਾਂ ਦੇ, ਨਿਤ ਜਾਵਣ ਕੰਮ ਤੇ, ਨਿਤ ਜਾਵਣ ਕੰਮ ਤੇ ਭੱਜ ਕੁੜੀਆਂ। ਕਈ ਡਾਕਟਰ ਤੇ ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਗਈਆਂ ਨੇ ਡੀਸੀ, ਗਈਆਂ ਨੇ ਡੀਸੀ ਲੱਗ ਕੁੜੀਆਂ। ਕਈ ਫੌਜ 'ਚ ਭਰਤੀ ਹੋ ਗਈਆਂ, ਤੋਣੇ ਮਾਤ ਪਿਤਾ ਦੇ, ਤੋਣੇ ਮਾਤ ਪਿਤਾ ਦੇ ਧੋ ਗਈਆਂ, ਆਪਣੇ ਪੈਰਾਂ ਉੱਤੇ, ਆਪਣੇ ਪੈਰਾਂ ਉੱਤੇ ਖਲੋ ਗਈਆਂ, ਆਪਣੇ ਪੈਰਾਂ ਉੱਤੇ ਖਲੋ ਗਈਆਂ, ਜਾ ਬੈਠੀਆਂ ਨੇ ਸਰਹੰਦ ਕੁੜੀਆਂ। ਕਈ ਡਾਕਟਰ ਤੇ ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਗਈਆਂ ਨੇ ਡੀਸੀ, ਗਈਆਂ ਨੇ ਡੀਸੀ ਲੱਗ ਕੁੜੀਆਂ। ਓਏ। ਕਈ ਵਿੱਚ ਮੁਲਾਜ਼ਮ ਬੈਂਕਾਂ ਦੇ, ਹੋ ਹੋ ਹੋ। ਕਈ ਵਿੱਚ ਮੁਲਾਜ਼ਮ ਬੈਂਕਾਂ ਦੇ, ਕਈ ਵੱਡੀਆਂ ਨੇ ਵਿੱਚ, ਕਈ ਵੱਡੀਆਂ ਨੇ ਵਿੱਚ ਰੈਂਕਾਂ ਦੇ, ਕਈ ਵੱਡੀਆਂ ਨੇ ਵਿੱਚ ਰੈਂਕਾਂ ਦੇ, ਕਈ ਪੈਰ ਕਰਦੀਆਂ, ਕਈ ਪੈਰ ਕਰਦੀਆਂ ਟੈਂਕਾਂ ਦੇ, ਕਈ ਪੈਰ ਕਰਦੀਆਂ ਟੈਂਕਾਂ ਦੇ, ਕਰ ਦੇਵਣ ਦੁਸ਼ਮਣ ਰੱਦ ਕੁੜੀਆਂ। ਕਈ ਡਾਕਟਰ ਤੇ ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਗਈਆਂ ਨੇ ਡੀਸੀ, ਗਈਆਂ ਨੇ ਡੀਸੀ ਲੱਗ ਕੁੜੀਆਂ। ਓਏ। ਕਈ ਥਾਣੇਦਾਰ ਵਿੱਚ ਥਾਣੇ ਦੇ, ਕਈ ਰਹਿੰਦੀਆਂ ਖਾਕੀ, ਕਈ ਰਹਿੰਦੀਆਂ ਖਾਕੀ ਬਾਣੇ ਦੇ, ਕਈ ਰਹਿੰਦੀਆਂ ਖਾਕੀ ਬਾਣੇ ਦੇ, ਸੋਢੀ ਲਿਖਦਾ ਵਿੱਚ ਕਲਿਆਣੇ ਦੇ, ਗਈਆਂ ਸੱਤ ਸਮੁੰਦਰ, ਗਈਆਂ ਸੱਤ ਸਮੁੰਦਰ ਲੰਘ ਕੁੜੀਆਂ।
ਡਾਕਟਰ ਤੇ ਕਈ, ਕਈ ਡਾਕਟਰ ਤੇ ਕਈ ਜੱਜ ਕੁੜੀਆਂ ਗਈਆਂ ਨੇ ਡੀਸੀ, ਗਈਆਂ ਨੇ ਡੀਸੀ, ਲੱਖ ਕੁੜੀਆਂ ਗਈਆਂ ਸੱਤ ਸਮੁੰਦਰ, ਗਈਆਂ ਸੱਤ ਸਮੁੰਦਰ, ਲੱਖ ਕੁੜੀਆਂ ਗਈਆਂ ਨੇ ਡੀਸੀ, ਲੱਖ ਕੁੜੀਆਂ। ਓ ਏ ਹਾ। ਧੰਨਵਾਦ ਜੀ।
Punjab ਨੂੰ ਰੰਗਲਾ ਔਰ ਹਰਿਆ ਭਰਿਆ ਬਣਾਉਣ ਦੇ ਲਈ ਜਿੱਥੇ ਮਾਨ ਸਾਹਿਬ ਦੀਆਂ ਕੋਸ਼ਿਸ਼ਾਂ ਨੇ, ਉੱਥੇ ਸਭ ਤੋਂ ਵੱਡੀ ਗੱਲ ਹੈ ਰੁਜ਼ਗਾਰ ਦੀ। 44,600 ਤੋਂ ਬਾਅਦ ਅਗਲੀ ਜਿਹੜੀ ਗਿਣਤੀ ਅੱਜ ਫੇਰ ਸ਼ੁਰੂ ਹੋ ਰਹੀ ਹੈ। ਅੱਜ ਇੱਥੇ ਮੰਚ ਤੇ 14 ਸੁਪਰਵਾਈਜ਼ਰਸ ਨੂੰ ਅਪਾਇੰਟਮੈਂਟ ਲੈਟਰਸ ਦਿੱਤੀਆਂ ਜਾਣਗੀਆਂ। ਸੋ ਇਹ ਰਸਮ ਦੇ
Subscribe to One India channel and never miss an update.